ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਆਪ ਸਰਬ ਸੰਗਤਾਂ ਵਡਭਾਗੀ ਹੋ। ਚਵਰ ਛਤਰ ਤਖਤਾਂ ਦੇ ਮਾਲਕ, ਗੁਰਤਾ ਗੱਦੀ ਦੇ ਸੁਭਾਇਮਾਨ ਜੁਗੋ ਜੁਗ ਅਟੱਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਤੇ ਸਵਾਸਾਂ ਨੂੰ ਸਫਲ ਕਰ ਰਹੇ ਹੋ। ਬਹੁਤ ਵੱਡੇ ਭਾਗ ਹਨ ਜਿਨ੍ਹਾਂ ਨੂੰ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਮਿਲ ਬੈਠਣ ਦਾ ਤੇ ਸੁਭਾਗਾ ਸਵਾਸਾਂ ਨੂੰ ਸਫਲ ਕਰਨ ਦਾ ਸਮਾਂ ਪ੍ਰਾਪਤ ਹੋਇਆ। ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਦੀ ਸ਼ਬਦ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦਾ ਫਰਮਾਨ ਹੈ, ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾ ਪਾਥਰ ਤਰਾਵੈ। ਪਰਮੇਸ਼ਰ ਅਕਾਲ ਪੁਰਖ ਨੂੰ ਜੋ ਚੰਗਾ ਲੱਗਦਾ, ਜੇ ਉਹਨੂੰ ਚੰਗਾ ਲੱਗਦਾ ਉਹੀ ਸੰਸਾਰ ਤੇ ਉਹ ਕਰਨ ਵਾਲਾ, ਸੰਸਾਰ ਨੂੰ ਰਚਨ ਵਾਲਾ ਹੈ, ਤੇ ਉਹਨੂੰ ਜੋ ਚੰਗਾ ਲੱਗਦਾ ਉਹੀ ਸੰਸਾਰ 'ਚ ਕਰੀ ਜਾਂਦਾ। ਜੇ ਮਨੁੱਖ ਚਾਵੇ ਆਪਣਾ ਜੀਵਨ ਸਹੀ ਢੰਗ ਨਾਲ ਬਤੀਤ ਕਰੇ ਸੰਸਾਰ ਦੇ ਉੱਤੇ ਤੁਰ ਕੇ, ਇਸ ਸੰਸਾਰ 'ਚ ਵਿਚਰ ਕੇ, ਜੇ ਉਹ ਮਨੁੱਖ ਸਹੀ ਆਪਣੇ ਜੀਵਨ ਨੂੰ ਸਹੀ ਸੇਧ ਵਿੱਚ ਤੁਰੀ ਲੈ ਕੇ ਤੁਰੀ ਜਾਂਦਾ ਨਾ, ਚੰਗੇ ਕਰਮ ਕਰਦਾ, ਚੰਗੀ ਸੰਗਤ ਕਰਦਾ, ਕਿਰਤ ਕਰਨ ਵਾਲਾ ਹੈ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਮਨੁੱਖ ਨੂੰ ਸਤਿਗੁਰੂ ਜੇ ਕਿਰਪਾ ਕਰ ਦੇਣ ਉਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਇਦਾਂ ਦੀਆਂ ਬਖਸ਼ਿਸ਼ਾਂ ਕਰਦੇ, ਕਹਿੰਦੇ ਉੱਚੀ ਆਤਮਿਕ ਅਵਸਥਾ ਦੇ ਦਿੰਦੇ ਨੇ। ਜੇ ਪ੍ਰਭ ਨੂੰ ਮਨੁੱਖ ਨੂੰ ਜੇ ਭਾ ਗਿਆ ਮਨੁੱਖ, ਉਹਦਾ ਜੀਵਨ ਜੇ ਉਹ ਮਨੁੱਖ ਅਕਾਲ ਪੁਰਖ ਨੂੰ ਭਾ ਗਿਆ, ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਅਕਾਲ ਪੁਰਖ ਐਡਾ ਬੇਅੰਤ ਹੈ, ਦਇਆਵਾਨ ਹੈ, ਉਹ ਮਨੁੱਖ ਨੂੰ ਉੱਚੀ ਆਤਮਿਕ ਅਵਸਥਾ ਦੇ ਦਿੰਦਾ ਹੈ। ਪ੍ਰਭ ਭਾਵੈ ਮਾਨੁਖ ਗਤ ਪਾਵੈ। ਤੇ ਸਾਡੇ ਕਰਮ ਕੀ ਨੇ? ਅਸੀਂ ਸਵੇਰੇ ਗੁਰਦੁਆਰਾ ਸਾਹਿਬ ਆਉਂਦੇ ਹਾਂ, ਸ਼ਾਮੀ ਆਉਂਦੇ ਹਾਂ, ਜੋ ਸੁਣ ਲਿਆ ਸੁਣ ਲਿਆ, ਪਰ ਉਹਨੂੰ ਅਮਲ ਨਹੀਂ ਕੀਤਾ। ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਜੇ ਮਨੁੱਖ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਉਹ ਐਡਾ ਬੇਅੰਤ ਹੈ, ਜੇ ਮਨੁੱਖ ਦਾ ਪੱਥਰ ਦਿਲ ਵੀ ਹੋਵੇ ਨਾ, ਤੇ ਗੁਰੂ ਉਹਦੇ ਤੇ ਵੀ ਕਿਰਪਾ ਕਰ ਦਿੰਦਾ ਹੈ। ਜੇ ਕਿਰਪਾ ਕਰਾਉਣੀ ਹੋਵੇ, ਮਨੁੱਖ ਚਤਰਾਈ ਨਾ ਕਰਦਾ ਹੋਵੇ ਗੁਰੂ ਘਰ ਵਿੱਚ, ਆਪਣੇ ਆਪਣੇ ਅਕਾਲ ਪੁਰਖ ਪਰਮੇਸ਼ਰ ਅੱਗੇ ਚਤਰਾਈ ਨਾ ਕਰੇ, ਤੇ ਉਹ ਐਡਾ ਦਇਆਵਾਨ ਪੱਥਰਾਂ ਦਿਲਾਂ ਨੂੰ ਵੀ ਤਾਰਨ ਵਾਲਾ ਹੈ। ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਜੇ ਉਹ ਚਾਹਵੇ ਉਹ ਬੜਾ ਕੁਝ ਕਰ ਸਕਦਾ ਹੈ, ਤੇ ਕਰਨ ਵਾਲਾ ਵੀ ਉਹੀ ਹੈ। ਐਡਾ ਸਮਰੱਥ ਹੈ ਗੁਰੂ। ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇੰਨਾ ਪਰਮੇਸ਼ਰ ਬੇਅੰਤ ਹੈ, ਜੇ ਉਹ ਆਪਣੀ ਮਿਹਰ ਕਰ ਦੇਵੇ, ਦਇਆ ਕਰ ਦੇਵੇ। ਹੁਣ ਮਨੁੱਖ ਨੂੰ ਮੌਤ ਆਉਂਦੀ ਹੈ, ਦੁਨਿਆਵੀ ਮੌਤ ਆਉਂਦੀ ਹੈ, ਕੋਈ ਐਕਸੀਡੈਂਟ ਨਾਲ ਮਰਦਾ, ਕੋਈ ਅਟੈਕ ਨਾਲ ਮਰ ਜਾਂਦਾ ਹੈ, ਕੋਈ ਉਮਰ ਸੰਸਾਰ ਤੇ ਬਿਤਾ ਕੇ ਮਰ ਜਾਂਦਾ ਹੈ। ਬੁਢੇਪਾ ਆ ਗਿਆ, ਉਮਰ ਕਿਨਾਰੇ ਲੱਗ ਗਈ, ਬੀਤ ਗਈ ਤੇ ਮਰ ਗਿਆ। ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਮਨੁੱਖ ਗੁਰੂ ਦੇ ਹੁਕਮ ਵਿੱਚ ਰਹਿਣ ਵਾਲਾ ਹੋਵੇ, ਉਹ ਮਨੁੱਖ ਪਰਮੇਸ਼ਰ ਦੇ ਨਾਲ ਜੁੜਿਆ ਹੋਵੇ ਗਿਆਨ ਨਾਲ।
ਪਰਮੇਸ਼ਰ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਮਨੁੱਖ ਨੂੰ ਮੌਤ ਤੋਂ ਬਚਾ ਸਕਦਾ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਜੇ ਤੇਰੇ ਕਰਮ ਚੰਗੇ ਹੋਣਗੇ ਨਾ, ਤੇਰੀ ਜਿਹੜੀ ਜ਼ਿੰਦਗੀ ਹੈ ਉਹਦੇ 'ਚ ਤੇਰੀ ਸੰਗਤ ਚੰਗੀ ਹੋਵੇਗੀ, ਤੇ ਗੁਰੂ ਏਡੀ ਦਇਆ ਕਰਨ ਵਾਲਾ, ਪਰਮੇਸ਼ਰ ਦਾਤ ਦੇਣ ਵਾਲਾ ਹੈ। ਤੇ ਕਹਿੰਦੇ ਉਹ ਮੌਤ ਤੋਂ ਵੀ ਬਚਾ ਕੇ ਰੱਖ ਲੈਂਦਾ ਹੈ। ਜੇ ਮੌਤ ਵੀ ਆ ਜਾਵੇ ਤਾਂ ਪਰਮੇਸ਼ਰ ਬਿਨਾਂ ਸਵਾਸਾਂ ਤੋਂ ਵੀ ਰੱਖ ਲੈਂਦਾ ਆਪਣੇ ਪਿਆਰਿਆਂ ਨੂੰ। ਪਰ ਇਹ ਤਾਂ ਸੱਚਾਈ ਹੈ, ਅਟਲ ਹੈ। ਕਹਿੰਦੇ ਜਦੋਂ ਮੌਤ ਨੇ ਆਉਣਾ ਹੈ, ਕੋਈ ਦਰਵਾਜ਼ਾ ਨਹੀਂ ਖੜਨਾ ਉਹਦੇ ਅੱਗੇ। ਦੁਨੀਆ ਦਾ ਹਰ ਇੱਕ ਦਰਵਾਜ਼ਾ ਤੋੜ ਕੇ ਤੇਰੇ ਤੱਕ ਪਹੁੰਚ ਜਾਏਗੀ। ਪਰ ਜੇ ਤੂੰ ਪਰਮੇਸ਼ਰ ਦੇ ਅਕਾਲ ਪੁਰਖ ਨਾਲ ਜੁੜਿਆ ਹੋਵੇਂ, ਗਿਆਨ ਨਾਲ ਜੁੜਿਆ ਹੋਵੇਂ, ਤੇ ਅਕਾਲ ਪੁਰਖ ਪਰਮੇਸ਼ਰ ਕਹਿੰਦਾ ਮੌਤ ਵੀ ਤੈਨੂੰ ਹੱਥ ਨਹੀਂ ਲਾ ਸਕਦੀ। ਤੇ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਇਦਾਂ, ਪ੍ਰਭ ਪਾਵੈ ਤਾਂ ਹਰ ਗੁਣ ਪਾਖੈ। ਜੇ ਤੂੰ ਉਹਦੇ ਗੁਣ ਗਾਉਂਦਾ ਰਵੇਂ, ਸਿਮਰਨ ਕਰਦਾ ਰਵੇਂ, ਸਤ ਸੰਗਤ ਕਰਦਾ ਰਵੇਂ, ਤੇ ਗੁਰੂ ਅਕਾਲ ਪੁਰਖ ਉਸ ਮਨੁੱਖ ਤੇ ਮਿਹਰ ਕਰ ਦਿੰਦਾ ਹੈ, ਉਸ ਜੀਵ ਦੇ ਉੱਤੇ ਮਿਹਰ ਕਰਦੇ ਨੇ। ਤੇ ਕਹਿੰਦੇ ਜੇ ਉਹ ਗੁਣ ਗਾਉਂਦਾ ਰਵੇ ਤੇ ਪ੍ਰਭ ਭਾਵੈ ਤਾਂ ਹਰ ਗੁਣ ਪਾਖੈ। ਤੇ ਜੇ ਉਹ ਕਿਰਪਾ ਕਰ ਦਵੇ ਨਾ, ਫਿਰ ਉਹ ਗੁਣ ਗਾਉਂਦਾ ਹੀ ਰਹਿੰਦਾ ਹੈ। ਪਤਾ ਵੀ ਇਹਨੇ ਸਤ ਸੰਗਤ ਕਰਨੀ ਹੈ, ਇਹ ਗੁਣ ਗਾਉਣ ਦੇ ਲਾਇਕ ਹੈ, ਨਹੀਂ ਤਾਂ ਉਹਦੇ ਹੁਕਮ ਤੋਂ ਬਗੈਰ ਕੋਈ ਗੁਣ ਨਹੀਂ ਗਾਉਂਦਾ। ਤੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪ੍ਰਭ ਭਾਵੈ ਤਾਂ ਹਰ ਗੁਣ ਪਾਖੈ। ਤਾਂ ਗੁਣ ਗਾਉਂਦਾ ਜੇ ਉਹਦੀ ਕਿਰਪਾ ਹੋ ਜੇ ਜੀਵ। ਪ੍ਰਭ ਪਾਵੈ ਤਾਂ ਪਤਿਤ ਉਧਾਰੈ।